ਦੇ ਨਾਲ ਮੈਂ ਤਾਂ ਬਲਕਿ ਟਾਈਮ ਮਸ਼ੀਨਾਂ ਦੇ ਨਾਲ ਚੈੱਕ ਕਰਦੀ ਕੰਪਿਊਟਰ ਦੇ ਨਾਲ। ਕੱਲ੍ਹ ਨੂੰ ਹੁਣ ਆਰਡਰ ਕਰ ਦੇਂਗੇ, ਕੰਪਿਊਟਰ ਦੀ ਮਸ਼ੀਨਾਂ ਨਾਲ ਬੰਦ ਕਰ, ਮਤਲਬ ਮੈਨੂਅਲ ਕਰ ਦੱਸੋ।
ਮੈਨੂਅਲ ਕਰ। ਉਹਦੇ 'ਚ ਪ੍ਰੋਬਲਮ।
ਕੋਈ ਨਹੀਂ, ਕਰ ਲਾਂ। ਹਾਂਜੀ।
यहाँ पे सर ਲਾਉਣਗੇ।
ਕਿੰਨਾ ਟਾਈਮ ਲੱਗੂਗਾ?
ਬੇਸਿਕਲੀ ਜਿਹੜੀ ਮੋਟੀ ਹੁੰਦੀ ਸਰ, ਉੱਥੇ ਤਾਂ ਆਪਾਂ ਕੋਲ ਉਹਨਾਂ ਕਰ ਲੈਂਦੇ ਮਸ਼ੀਨ ਨਾਲ। ਇਹ ਹੈਗਾ ਸਿਰਫ 20 mm।
ਹਾਂ।
ਤੇ ਇਹਦੇ ਵਾਸਤੇ ਉਹ ਫਰਮਾ ਲਗਾ ਕੇ ਉਹਦੇ ਵਿੱਚੋਂ ਮਾਲ ਕੱਢ ਕੇ ਉਹਨੂੰ ਤੋਲ ਕੇ ਫਿਰ ਵੇਖਣਾ ਪੈਂਦਾ ਕਿੰਨਾ ਹੈਗਾ 47।
ਕਰੋ ਨਾ, ਤੋਲ ਲਓ।
ਚਲੋ ਚਲੋ।
ਲਾਓ ਫਰਮਾ, ਲਾਓ ਲਾਓ ਸਰ, ਇੱਥੇ ਚੇਅਰ ਮੰਗਾ ਲਈਏ ਜੀ।
ਪਾਣੀ ਦੇ ਵਿੱਚ ਪਾ ਕੇ ਨਾ ਕਿੰਨਾ ਪਾਣੀ ਰਿਪਲੇਸ ਹੋਇਆ ਹੈਗਾ, ਉਹ ਹੈਗਾ ਆਪਾਂ ਕਹਿੰਦੇ ਡਿਜ਼ਾਈਨ, ਉਹ ਡਿਜ਼ਾਈਨ।
ਕੋਈ ਨਹੀਂ, ਕੋਈ ਨਹੀਂ।
ਯਾਰ 25 ਲਾਓ ਫਟਾਫਟ ਇੱਥੇ।
ਜਾਓ, 25 ਬਾਈ 40 ਦਾ ਫਰਮਾ ਲਾਓ।
ਲਾਓ, ਇੱਥੇ ਲਾ ਲਓ ਕੋਈ।
ਸਾਈਡ ਤੋਂ ਪੱਟਿਓ ਯਾਰ।
ਸਰ ਕਹਿੰਦੇ ਸਾਈਡ ਸਾਈਡ ਤੇ ਰੱਖ, ਇੱਥੇ ਰੱਖੋ।
ਸੈਂਟਰ ਤੋਂ ਨਾ ਪੱਟਿਓ। ਨਹੀਂ, ਪਤਾ ਕਿ ਫਿਰ ਇਹ ਇਸ ਟੋਏ ਦਾ ਕੀ ਕਰੋਗੇ ਫਿਰ?
ਸਰ, ਦੁਬਾਰਾ ਪੈਚ ਲੱਗੇਗਾ।
ਨਹੀਂ, ਕਦੋਂ ਲੱਗੂਗਾ?
ਸਰ, ਅੱਜ ਹੀ ਲੱਗੇਗਾ।
ਅੱਜ ਹੈ ਜੀ, ਮਟੀਰੀਅਲ ਲਾ ਦਿਓ।
ਹੈਗਾ ਨਾ?
ਹਾਂਜੀ।
ਨਾਲ ਦੀ ਨਾਲ ਭਰ ਕੇ ਜਾਣਾ, ਇਹ ਨਾ ਹੋਵੇ ਕੱਲ੍ਹ ਰਾਤ ਨੂੰ ਸਕੂਟਰ ਅੱਡ ਕੇ ਪਿਆ ਹੋਵੇ।
ਠੀਕ, ਅਮਰਤ ਬੁਲਾ।
ਬੁਲਾਓ ਬੰਦੇ।
ਆ ਗਏ ਜੀ, ਆ ਗਿਆ।
ਚੱਲ ਬੇਟਾ, ਲਾ ਲਾ, ਕਿੰਨਾ ਲਾ।
ਉਹ ਲਿਆ ਬੇਟਾ ਥੋੜਾ।
ਅੱਜ ਹੀ ਇਹਨੂੰ?
ਹਾਂਜੀ, ਅੱਜ ਹੀ ਭਰੇ ਜਾਏਗੀ।
ਇਹਨੂੰ ਹੁਣੀ ਭਰੋਗੇ?
ਹਾਂ, ਹੁਣੀ ਮਟੀਰੀਅਲ ਸਾਡੇ ਕੋਲ।
ਇੱਥੋਂ ਜੋ ਕੱਢੋ।
ਮਟੀਰੀਅਲ ਮੰਗਾਈ।
ਲਓ ਵੀ ਠੋਕ।
ਅੱਛਾ, ਹਾਂ, ਠੀਕ ਹੈ, ਮਿਲ ਗਿਆ। ਕਰਨੇ ਦਾ ਗੱਲ।
ਚਾਣੀ ਲਿਆਓ ਹੋਰ ਦੋ ਬੰਦੇ ਲੱਗਦੇ।
ਦੋ ਬੰਦੇ ਲੱਗੇ ਹੋਏ ਨੇ।
ਦੂਜਾ ਪਾਸਾ ਲਾ ਦੂੰ ਪੈਂਦਾ।
ਤੇ ਕੋਈ
ਠੀਕ ਪਾਇਆ ਹੋਇਆ ਦਾ ਮਤਲਬ ਕਿਲ ਜਾਂਦਾ ਨਹੀਂ।
ਠੀਕ ਹੈ, ਕੋਈ ਨਾਲ।
ਠੀਕ ਹੈ, ਠੀਕ ਹੈ।
ਠੀਕ ਹੈ, ਨਾਲ।
ਕੋਈ ਨਹੀਂ, ਅੰਦਰ ਅੰਦਰ।
ਅੰਦਰ ਅੰਦਰ।
ਆਪਣਾ ਸ਼ੁਰੂ ਕਰ ਦੇ।
ਪਹਿਲੇ ਇੱਥੋਂ ਲਾ ਕੇ ਪਰਚੀ ਕੱਟੋ।
ਨਾਲ ਨਾਲ।
ਨਹੀਂ ਨਹੀਂ।
ਆ ਨਾਲ ਤੋਂ।
ਪੂਰਾ ਪੂਰਾ ਨਿਕਲੇਗਾ।
ਹਾਂ।
ਲਾ ਲਾ, ਲਾਈ ਚੱਲ, ਚੱਲ ਅੱਗੇ ਗੱਲ, ਚੱਲ ਅੱਗੇ, ਚੱਲ ਅੱਗੇ।
ਨਾਲ ਨਾਲ ਲੱਗ ਚੱਲਣਾ।
ਚੱਕ ਲੈਣਾ ਮਾਲ ਇਹ।
ਕਿੰਨੇ ਚਿਰ ਬਾਅਦ ਬਣੀ ਹੈ ਸੜਕ ਇਹ? 10 ਸਾਲ।
ਜਰਾ ਕੀ ਕੱਲ ਗੱਡੀਆਂ ਗੱਡੀਆਂ 50 ਲੱਖ ਕਈ ਹੋਰ ਲੰਘ ਗਈਆਂ ਸਾਰੀ ਬਣਾ।
ਸਟਾਫ ਵੀ ਤੁਹਾਡਾ ਆਉਂਦਾ ਨਾ?
ਹਾਂਜੀ, ਸਟਾਫ ਆਉਂਦਾ ਜੀ।
ਬੁਲਾ ਲਓ ਸਟਾਫ।
ਸਰ, ਮੈਂ ਪਟਿਆਲਾ ਮੰਡੀ ਕੋਲੋਂ ਬੇਨਤੀ ਕਰਨੀ ਚਾਹੁੰਦਾ ਵੀ ਮਦਦ ਦੀ ਇਹ ਕਿਰਪਾ ਕਰਦੇ ਸਾਡੀ ਮੰਡੀ ਨੂੰ ਬਣਾ ਦਿਓ।
ਕੋਈ ਗੱਲ ਨਹੀਂ, ਕੋਈ ਗੱਲ ਤੇ ਫਿਰ ਇਹ ਮਟੀਰੀਅਲ ਨੂੰ ਆਪਾਂ ਕੱਢ ਕੇ
ਉਹਦੇ ਤੇ ਤੋਲਾ।
ਉਹ 'ਚ ਇਹ ਬੇਵਿਸ਼ਵਾਸੀ ਜਿਹੜੀ ਹੈ ਕਈ ਸਾਲਾਂ 'ਚ ਬਣੀ ਹੈ ਨਾ। ਨਹੀਂ, ਆਹ ਸੜਕਾਂ ਪੱਟਣ ਦੀ ਕੀ ਲੋੜ ਸੀ? ਬੇਵਿਸ਼ਵਾਸੀ ਬਣ ਗਈ, ਅਸੀਂ ਪਾਉਂਦੇ ਨਹੀਂ ਹੈਗੇ ਕੁਛ।
ਔਨ ਕਰ ਲਓ, ਪਲੇ ਕਰਕੇ ਸ਼ੇਅਰ ਕਰ ਲਓ।
ਥੱਲੇ, ਹਾਂ, ਥੱਲੇ ਥੱਲੇ ਦੀ ਮਾਰਨੀ ਸੈਕਿੰਡ ਪਰ।
ਧੁੰਦ 'ਚ ਕੰਮ ਆਉਂਦੀ ਹੈ ਨਾ।
ਉਹਦਾ ਬਹੁਤ ਫਾਇਦਾ।
ਦੇ ਦੋ ਨਾ ਪਹਿਲਾਂ ਜ਼ੀਰੋ ਫਿਰ ਜ਼ੀਰੋ ਕਰ।
ਸ਼ੇਅਰ ਕਰ ਲਓ ਨਾ।
ਇੱਕ ਪੂਰਾ ਚੱਕ।
ਸ਼ੇਅਰ ਹੋ ਗਿਆ ਨਾ? ਹਾਂ, ਠੀਕ।
ਆ ਗਏ ਜੀ।
ਰੱਖ ਲਓ ਬੇਟਾ।
ਉਹ ਜਿਹੜਾ ਆਪਾਂ ਕੀਤਾ ਉੱਥੇ ਉਹ ਵੀ ਬੰਦ ਕਰਨਾ ਤੁਹਾਡਾ ਉੱਥੇ ਟੋਆ।
ਟਾਈਟ ਯਾਰ ਕਰ।
ਵਾਈਟ ਵਾਲੀ ਕੀਤੀ ਸਰ?
ਹਾਂਜੀ, ਵਾਈਟ ਵਾਲੀ।
ਪੱਥਰ ਤੇ ਮਿੱਟੀ ਬਾਹਰ।
ਪੱਥਰ ਨਾ, ਪੱਥਰ ਨਹੀਂ ਪਾਉਣਾ ਕੱਲੇ ਉਹ
ਪੱਥਰ ਨਾ ਪਾਓ ਪੱਥਰ ਤੇ ਮਿੱਟੀ ਨਾ ਪਾਓ।
ਕੱਲੇ ਲੁੱਕਾਂ ਵਾਲਾ ਪਾਰਟ ਚੱਕਣਾ ਬਸ।
ਇਹ ਚ ਨਹੀਂ ਪਾਣੀ, ਇਹਨੂੰ ਬਾਹਰ ਕੱਢ।
ਉਹਦੇ ਵਿੱਚ ਕਰ, ਉਹਦੇ ਟਰੇ ਟਰੇ ਕਰ।
ਆਪਾਂ ਇਹ ਟਰੇ ਦੇ ਵਿੱਚ
ਖਾਲੀ ਕਰਕੇ ਨਾ ਇਹਨੂੰ ਟੇਅਰ ਕੀਤਾ ਹੋਇਆ, ਇਹ ਖਾਲੀ ਕਰ ਦਿਓ, ਸਾਈਡ
ਇਹਨੂੰ ਟਰੇ
ਇਹਦੇ ਚ ਭਰਨਾ।
ਤੇ ਖਾਲੀ ਕਰ ਦਿਓ।
ਅੱਜ ਉੱਪਰ ਰੱਖ।
ਦੁਬਾਰਾ ਟੇਰ ਕਰਨੀ ਕਰਨਾ ਟੇਰ।
ਇਸ 'ਚ ਪਾਓ, ਇਸ 'ਚ ਪਾਓ ਮਟੀਰੀਅਲ।
ਇਹ ਰੱਖੋ ਇਹਦੇ।
ਇਹ ਰੱਖੀ ਹੋਈ ਹੈ ਕੰਟੇਨਰ।
ਜ਼ੀਰੋ ਸਰ, ਹੁਣ ਜ਼ੀਰੋ ਹੋਇਆ ਜੀ।
ਜ਼ੀਰੋ ਆ।
ਖੁੱਲਾ ਕਰ ਲਓ, ਖੁੱਲਾ ਕਰ ਲਓ ਜੀ।
ਉਹ ਕਰ।
ਮਿੱਟੀ ਨਹੀਂ ਪਾਣੀ।
ਕਿੰਨਾ ਇਹਦਾ ਹੈਗਾ?
47 30।
3 ਪੁਆਇੰਟ ਕਿੰਨਾ ਚਾਹੀਦਾ ਇਸ ਵਾਰ? 47 ਕਿਲੋ।
47 4 4 7।
ਕੱਟ ਸਰ, ਕੱਢੋ।
ਸਾਈਡਾਂ ਤੋਂ ਕੱਢ ਲਓ ਮਾਲ।
ਚਲੋ ਉੱਪਰ ਚਲੋ।
ਲਵਾਉਣਾ ਨਹੀਂ ਪਊਗਾ। 4 4 3.90।
ਜਿਵੇਂ ਸਰ ਕੈਂਬਰ ਸਾਈਡ ਤੇ ਥੋੜਾ ਕੈਂਬਰ ਥੋੜਾ ਜਿਹਾ ਫਰਕ ਹੁੰਦਾ ਐਵਰੇਜ ਕੈਂਬਰ ਦੇ ਨਾਲ ਸਾਈਡ ਤੇ ਕਰ ਲੈਂਦੇ। ਕੈਂਬਰ ਥੋੜਾ ਕੈਂਬਰ ਜ਼ਿਆਦਾ ਕਰ ਸਾਈਡਾਂ ਤੇ ਜ਼ਿਆਦਾ
ਅੱਧਾ ਕਿਲੋ ਹੋਊਗਾ।
ਸਾਈਡਾਂ ਦੀ ਐਵਰੇਜ ਜ਼ਿਆਦਾ ਹੁੰਦੀ ਹੈ, ਕੌਣ ਲਵਾ ਲੈਂਦੇ।
ਤੇ ਸਾਰੇ ਪਾਸੇ ਸੇਮ ਹੈ।
ਕੈਂਬਰ।
ਠੇਕੇਦਾਰ ਕਿੱਥੇ ਹੈ?
ਕੰਟਰੈਕਟਰ ਕਿਹੜਾ ਤੁਹਾਡਾ?
ਪੂਰਾ ਕਰੋ ਜੀ। ਨਹੀਂ ਕਰ ਦੇਣਾ ਜੀ, ਪਹਿਲਾਂ ਕਰਨਾ ਸੀ। ਕੋਈ ਸੈਂਟਰ ਚੋਂ ਪੱਟ ਲਿਆ, ਸੈਂਟਰ 'ਚ ਠੀਕ ਨਹੀਂ ਹੁੰਦਾ।
ਸੈਂਟਰ ਚੋਂ ਕੈਂਬਰ ਮਸ਼ੀਨ
ਨਹੀਂ ਨਹੀਂ, ਇਹ ਕੋਈ ਐਕਸਕਿਊਜ਼ ਨਹੀਂ ਹੈਗਾ। ਥੋੜਾ ਜਿਹਾ ਸੈਂਟਰ 'ਚ ਕਰ ਦਿਓ।
ਚਲੋ 4 ਕਿਲੋ ਹੋ ਗਿਆ ਸੀ, 4.7 ਚਾਹੀਦਾ।
ਚਾਹੀਦਾ ਜੀ। 4.7।
ਹੁਣ ਰੇਤਾ ਪਾ ਲਈ ਤਾਂ ਵੀ ਨਹੀਂ ਹੋਣਾ। ਮੈਂ ਕੀ ਕਿਹਾ ਸੀ ਉਦੋਂ ਆਏ ਸੀ ਉੱਥੇ ਤੁਸੀਂ ਬੁਲਾਏ ਸੀ ਸਾਰੇ, ਤੇ ਮੈਂ ਕੀ ਕਿਹਾ ਸੀ ਵੀ ਅਸੀਂ ਤੁਹਾਨੂੰ ਕੋਈ ਤੰਗ ਨਹੀਂ ਕਰਦੇ, ਕੋਈ ਕੁਝ ਨਹੀਂ ਹੁੰਦਾ, ਕੋਈ ਤਾਂ ਫਿਰ ਤੁਸੀਂ ਪਰ ਇਹ ਚ ਕੰਪਰੋਮਾਈਜ਼ ਨਾ ਕਰੋ।
ਕਿੱਥੇ ਦਾ? ਹਾਂਜੀ ਹਾਂਜੀ। ਨਹੀਂ ਸਰ, ਠੀਕ ਹੈ ਜੀ, ਤੁਹਾਡੀ ਗੱਲ ਬਿਲਕੁਲ
ਕਿੰਨੇ ਕੁ ਵਿਚਾਲੇ ਹੋਣੇ ਫੇਰ?
ਕੁਛ ਵੀ ਨਹੀਂ। 10% ਮਾਲ ਵੱਧ ਪਾਇਆ ਜੀ, ਹੋਰ ਜਗ੍ਹਾ ਤੇ ਸੈਂਪਲ ਲੈ ਲਓ ਜੀ।
10%
ਐਕਚੁਅਲੀ ਸਰ, ਇੱਥੋਂ ਹੁੰਦਾ, ਤੁਹਾਡੇ ਪੈਰਾਂ ਕੋਲ ਪੱਟਿਆ ਜਾਂਦਾ ਤਾਂ ਹੁੰਦੀ ਹੈ ਜੀ ਐਵਰੇਜ।
ਨਹੀਂ, ਫਿਰ ਵਿਚਾਰਲੀ ਨੂੰ ਸੜਕ ਨਹੀਂ ਸਮਝਦੇ।
ਸਮਝਦੇ ਜੀ, ਜਿੱਥੇ ਟਾਇਰ ਚੱਲਦਾ ਜੀ ਉੱਥੇ ਚੈੱਕ ਹੁੰਦਾ ਜੀ।
ਅੱਛਾ, ਟਾਇਰਾਂ ਟਾਇਰਾਂ ਦੀ ਸੜਕ ਹੁੰਦੀ ਹੈ, ਫਿਰ ਆਪਾਂ ਇਕੱਲੇ ਟਾਇਰ ਹੀ ਬਣਾ ਦਿਆ ਕਰਾਂਗੇ।
ਹਾਂਜੀ, ਕੋਈ ਗੱਲ ਨਹੀਂ,
ਆਪਾਂ ਕਾਹਨੂੰ ਇੰਨਾ ਖਰਚਾ ਕਰੀ ਜਾਂਦੇ ਹਾਂ?
ਕੋਈ ਗੱਲ
ਸੜਕ ਤਾਂ ਸਾਰੀ ਸੜਕ ਹੈ, ਜਿੰਨੀ ਚੌੜਾਈ ਹੈ ਉਹਦੀ, ਕਿਤੋਂ ਮਰਜ਼ੀ ਪੱਟੋ, ਕਿਤੋਂ ਰੈਂਡਮਲੀ ਕਿਤੋਂ ਮਰਜ਼ੀ ਪੱਟ ਲਓ।
ਨਹੀਂ, ਠੀਕ ਹੈ ਜੀ।
ਪੇਮੈਂਟ ਰਿਲੀਜ਼ ਤਾਂ ਨਹੀਂ ਹੋਈ ਤੁਹਾਡੀ?
ਨਾ, ਪੱਥਰ ਦੀ ਨਹੀਂ ਹੋਈ।
ਉਹ ਦੇਖ ਲਓ, ਨੋਟ ਕਰ।
ਮੈਂ ਦੇਖ ਲਿਆ ਜੀ।
ਚਲੋ 9.84 ਹੈ, ਠੀਕ ਹੈ, ਚਲੋ 4 ਲਾ ਲਓ।
ਹਾਂਜੀ,
ਚਲੋ ਕੁਛ ਚਲੋ ਹਜੇ ਪਈ ਹੈ, 4.7 ਚਾਹੀਦਾ।
ਚਾਹੀਦਾ ਜੀ।
ਫਿਰ ਇਹਦਾ ਮਤਲਬ ਸਾਰੀ ਚ ਘੱਟ ਹੋਣਾ।
ਨਹੀਂ ਜੀ,
ਹੋਰ ਫਿਰ ਸਾਨੂੰ ਕਿਹੜਾ ਪਤਾ ਸੀ ਇਸ ਜਗ੍ਹਾ ਤੇ ਘੱਟ ਕਰ
ਨਹੀਂ, ਤੁਹਾਡੀ ਗੱਲ ਠੀਕ ਹੈ ਜੀ।
ਤੇ ਉਹ ਸ਼ੋਅ ਕਾਜ਼ ਨੋਟਿਸ ਨੂੰ।
ਅਸ਼ਵਨੀ, ਅਸ਼ਵਨੀ,
ਹੋਰ ਕਿੰਨੀਆਂ ਬਣਾਈਆਂ ਇਹਨਾਂ ਨੇ?
ਇਹ ਸਰ ਮੰਡੀ ਬੋਰਡ ਦੇ
ਹੈਂ ਹੈਂ
ਦੱਸੋ, ਤੁਸੀਂ ਅੱਗੇ ਆਓ ਨਾ।
ਮੈਂ ਕਿਹਾ ਮੰਡੀ ਬੋਰਡ ਵਾਲੇ।
ਕਿੰਨੀਆਂ ਇਹਨਾਂ ਨੇ? ਕਿਹੜੇ ਕਿਹੜੀਆਂ?
ਇੱਥੇ ਸਰ, ਇੱਥੇ ਨੇੜੇ ਤੇੜੇ ਹੀ ਹੈ।
ਲਓ, ਤਿੰਨਾਂ ਦਾ ਸਾਰਿਆਂ ਦਾ ਮੈਨੂੰ ਕਰੋ, ਸਾਰੀ ਪੇਮੈਂਟ ਰੋਕੋ ਇਹਨਾਂ ਦੀ।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਤੋਂ ਜਗ੍ਹਾ ਪੱਟੀ ਗਈ ਸੀ, ਪਰ 700 ਗ੍ਰਾਮ ਮਾਲ ਹੈ ਜਿਹੜਾ ਉਹ ਲਗਭਗ ਘੱਟ ਨਿਕਲਿਆ, ਕਿਉਂਕਿ ਇੱਕ ਪੈਮਾਨਾ ਹੈ ਜਿਸ ਨੂੰ ਸੜਕ ਮਾਪੀ ਜਾਂਦੀ ਹੈ। ਔਰ ਮਾਨ ਸਾਹਿਬ ਦੇ ਵੱਲੋਂ ਮੌਕੇ ਤੇ ਸ਼ੋਅ। ਮਾਨ ਸਾਹਿਬ, ਕਿੰਨਾ ਮਟੀਰੀਅਲ ਚਾਹੀਦਾ, ਨਿਕਲਿਆ ਕਿੰਨਾ ਹੈਗਾ?
4.7 ਚਾਹੀਦਾ ਜੀ, ਲਗਭਗ 3.984 ਹੈ। ਠੇਕੇਦਾਰ ਸਾਹਿਬ ਨੂੰ ਸ਼ੋਅ ਕਾਜ਼ ਨੋਟਿਸ ਜਾਊਗਾ ਤੇ ਜਿੰਨੀਆਂ ਵੀ ਇਹਨਾਂ ਨੇ ਹੋਰ ਸੜਕਾਂ ਬਣਾਈਆਂ ਉਹ ਵੀ ਚੈੱਕ ਕਰਾਂਗੇ ਤੇ ਜਿਹੜਾ ਇਹਨਾਂ ਦਾ ਪੇਮੈਂਟ ਦਾ ਕ੍ਰਾਈਟੇਰੀਆ ਉਹ ਵੀ ਚੇਂਜ ਹੋਊਗਾ ਤੇ ਫਿਊਚਰ ਦੇ ਵਿੱਚ ਇਹਨਾਂ ਦੇ ਜਿਹੜੇ ਠੇਕੇ ਲੈਣੇ ਨੇ ਜਾਂ ਕਿਵੇਂ ਕਰਨਾ, ਉਹ ਉਹਨਾਂ ਤੇ ਅਸੀਂ ਜਿਹੜਾ ਸਕਰੂਟਨੀ ਲਾਵਾਂਗੇ।
ਤੁਸੀਂ ਪਹਿਲਾਂ ਇੱਕ ਵਾਰਨਿੰਗ ਜਾਰੀ ਕਰਤੀ ਸੀ, ਸਾਰੇ ਠੇਕੇਦਾਰ ਬੁਲਾਏ ਸੀ ਵੀ ਭਾਈ ਅਸੀਂ ਕੋਈ ਪੈਸਾ ਨਹੀਂ ਮੰਗ ਰਹੇ, ਨਾ ਹੀ ਅਸੀਂ ਕਿਸੇ ਨੂੰ ਕੋਈ ਰਿਸ਼ਵਤ ਮੰਗ ਰਹੇ, ਘੱਟੋ ਘੱਟ ਇਸ ਤੇ ਮਟੀਰੀਅਲ ਲਾ ਦਿਓ ਜਿਹੜੇ ਤੁਸੀਂ ਪੈਸੇ ਪਹਿਲਾਂ ਕਿਸੇ ਹੋਰ ਨੂੰ ਦਿੰਦੇ ਸੀ। ਪਰ ਉਸ ਦੇ ਬਾਵਜੂਦ 700 ਗ੍ਰਾਮ ਮਾਲ ਔਰ ਉਹ ਵੀ 1 ਫੁੱਟ ਚੋਂ ਘੱਟ ਨਿਕਲਣਾ, ਔਰ ਠੇਕੇਦਾਰ ਸਾਹਿਬ ਕਹਿ ਰਹੇ, ਕਹਿੰਦੇ ਮੈਂ ਤਾਂ 10% ਤੇ ਵੱਧ ਲਾਏਗਾ।
ਬਾਰਿਸ਼ਾਂ ਨਾਲ ਆਦਤਾਂ ਜਾਂਦੀਆਂ ਨੇ, ਭਾਵੇਂ ਕੱਟੀ ਪੋਰੀਆਂ ਪੋਰੀਆਂ, ਪੁਰਾਣੀਆਂ ਆਦਤਾਂ ਪਈਆਂ ਹੋਈਆਂ ਨੇ, ਬਦਲਣੀਆਂ ਪੈਣਗੀਆਂ, ਟਾਈਮ ਲੱਗੂਗਾ ਪਰ ਬਦਲਾਂਗੇ, ਇਸੇ ਕਰਕੇ ਆਏ ਅਸੀਂ।
ਜੇ ਤੁਸੀਂ ਨਾ ਆਉਂਦੇ ਸ਼ਾਇਦ ਚੈੱਕ ਵੀ ਨਹੀਂ ਹੋਣਾ ਸੀ।
ਮੇਰਾ ਕੀ ਪਤਾ ਕਿੱਥੇ ਚੱਲ ਜਾਵਾਂ। ਮੈਂ ਜਾਊਂਗਾ, ਸਾਰੇ ਪੰਜਾਬ ਜਾਊਂਗਾ। ਮੈਂ ਤੁਹਾਡੇ ਮੀਡੀਆ ਰਾਹੀਂ ਕਹਿਣਾ ਸਾਰਿਆਂ ਨੂੰ ਕਿ ਜੇ ਕਿਸੇ ਨੇ ਕੋਈ ਘੱਟ ਘੁੱਟ ਮਟੀਰੀਅਲ ਪਾਇਆ, ਜੇ ਉੱਤੋਂ ਦੀ ਪਾਉਣਾ ਹੁਣ ਪਾ ਲਓ, ਠੀਕ ਹੈ। ਮੈਂ ਕੋਈ ਵੀ ਸੜਕ ਤੇ ਕਦੋਂ ਵੀ, ਮੈਂ ਤਾਂ ਨਾਲ ਹੀ ਰੱਖੂੰਗਾ ਵੇਟ ਮਸ਼ੀਨ ਜੀ, ਠੀਕ ਹੈ ਨਾ। ਇਹ ਤਾਂ ਕਿਤੇ ਵੀ ਖੜ ਕੇ ਚੈੱਕ ਕਰ ਸਕਦੇ ਹੋ। ਇਹੀ ਤਾਂ ਲੋਕਾਂ ਦਾ ਦੁੱਖ ਹੈ ਕਿ ਅਸੀਂ ਟੈਕਸ ਦੇ ਵਿੱਚ ਕੋਈ ਸੀਖਾਂ ਵਾਲੀ ਡੱਬੀ ਤੋਂ ਖਰੀਦਣ ਤੋਂ ਲੈ ਕੇ ਮਾਚਿਸ ਡੱਬੀ ਤੋਂ ਲੈ ਕੇ ਆਟਾ, ਦੁੱਧ, ਮੋਬਾਈਲ, ਡੀਜ਼ਲ, ਹਰ ਇੱਕ ਚੀਜ਼ ਤੇ ਟੈਕਸ ਹੈ, ਲੋਕ ਦੇ ਰਹੇ ਨੇ। ਲੋਕਾਂ ਵੱਲ ਤਾਂ ਕੋਈ ਕਮੀ ਨਹੀਂ ਨਾ।
ਸਹੀ ਗੱਲ ਹੈ।
ਫਿਰ ਇੱਧਰ ਕਮੀ ਕਿਉਂ ਰਹਿੰਦੀ ਹੈ ਵੀ ਲੋਕਾਂ ਦੇ ਸਹੂਲਤਾਂ ਦੇ ਵਿੱਚ? ਹੋਰ ਵੀ ਜਹਾਂ ਸੜਕਾਂ ਚੈੱਕ ਕਰੂੰਗਾ।
ਸ਼ੋਕਸ ਨੋਟਿਸ ਜਾਰੀ ਹੋ ਚੁੱਕਾ ਜੀ ਇਹਨਾਂ ਨੂੰ ਹੁਣ।
ਕਰ ਦੇਣੇ ਜੀ ਨਾਲ ਇਹਨਾਂ ਪੇਮੈਂਟ ਵੀ ਰੋਕੀ ਜਾਊ।
ਇਹ ਸਭ ਸਟਾਫ ਹੈ ਉਹ ਸੀਗੀ ਔਰ ਇਸ ਸੜਕ ਦੇ ਉੱਪਰ ਜਿਹੜੀ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ
ਆਓ ਮੈਡਮ, ਆਓ ਜੀ। ਕਰੋ ਉਹਨਾਂ ਕਰੋ ਸਰ, thanks ਕਰ ਦੋ ਸਰ ਦਾ। ਸਰ ਪੁੱਛ ਰਹੇ ਸੀ ਵੀ ਕਦੋਂ ਬਣੀ ਹੈ, ਪਰ ਹਾਲੇ ਤਸੱਲੀ ਨਹੀਂ ਹੋਈ ਸੀਐਮ ਸਾਹਿਬ ਦੀ।
ਨਹੀਂ, ਵਧੀਆ ਬਣਾਵਾਂਗੇ, ਹੋਰ ਵਧੀਆ ਬਣਾਵਾਂਗੇ, ਹੋਰ ਵਧੀਆ ਬਣਾਵਾਂਗੇ। ਹਾਂ, ਨਹੀਂ ਨਹੀਂ, ਕੋਈ ਨਹੀਂ। ਇਹ ਪੂਰੇ ਪੰਜਾਬ ਦੀ ਸੜਕਾਂ ਏ ਕਲਾਸ।
ਹੁਣ ਸਾਡਾ ਹਾਲੇ ਨੈਕਸਟ ਟਾਈਮ ਹੁਣ ਕਾਲਜ ਬੁਲਾਵਾਂਗੇ।
ਚਲੋ ਬੱਚੇ, ਓਕੇ ਸੈਂਟਰ
ਉਹਨਾਂ ਤਮਾਮ ਸੜਕਾਂ ਪੰਜਾਬ ਦੇ ਵਿੱਚ ਲਗਾ ਦਿੱਤੀ ਗਈ ਹੈ ਕਿ ਅੱਗੇ ਤੋਂ ਫਿਲਹਾਲ ਦੀ ਘੜੀ ਠੇਕਾ ਜਿਹੜਾ ਉਹ ਨਾ ਦਿੱਤਾ ਜਾਵੇ।
ਨਾਲ ਹੀ ਆ ਜਾਓ, ਨਾਲ ਹੀ ਆ ਜਾਓ।
ਕੈਮਰਾਮੈਨ ਅਸ਼ਵਨੀ ਦੇ ਨਾਲ ਰੋਹਿਤ ਬੰਸਲ, ਦੀ ਮੀਡੀਆ।